ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਜ਼ਿੰਦਗੀ ਹਮੇਸ਼ਾ ਸਾਰਿਆਂ ਦੇ ਲਈ ਇੱਕੋ ਜਿਹੀ ਨਹੀਂ ਹੁੰਦੀ। ਕਿਸੇ ਦੇ ਜੀਣ ਦਾ ਤਰੀਕਾ ਕਿਵੇਂ ਆ, ਕਿਸੇ ਦੇ ਜੀਣ ਦਾ ਤਰੀਕਾ ਕਿਵੇਂ ਆ। ਕੋਈ ਕਿਹੜੇ ਢੰਗ ਨਾਲ ਜ਼ਿੰਦਗੀ ਜਿਉਂਦਾ, ਕੋਈ ਕਿਹੜੇ ਢੰਗ ਦੇ ਨਾਲ, ਕੋਈ ਸ਼ੌਂਕ ਨਾਲ ਤੇ ਕੋਈ ਮਜਬੂਰੀ ਵੱਸ ਹੋ ਕੇ। ਸਭ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੋ ਰਿਹਾ। ਇਹ ਬੰਦਾ ਚਾਈਨਾ ਦਾ ਤੇ ਜਿੱਥੇ ਕਬਰਾਂ ਦੇ ਵਿੱਚ ਜਿਹੜੀਆਂ ਲਾਸ਼ਾਂ ਹੱਡੀਆਂ ਬਣ ਜਾਂਦੀਆਂ ਤੇ ਉਹ ਪਿੰਜਰ ਹੁੰਦੇ ਆ, ਇਨਸਾਨੀ ਪਿੰਜਰ, ਉਹ ਲਿਆ ਕੇ ਜਿੱਥੇ ਸਿੱਟੇ ਜਾਂਦੇ ਸੀਗੇ, ਉਸ ਢੇਰ ਦੇ ਉੱਤੇ ਇਹ ਬੰਦੇ ਨੇ ਆਪਣਾ ਘਰ ਪਾਇਆ ਹੋਇਆ ਤੇ ਘਰ ਪਾ ਕੇ ਉਹਦੇ ਉੱਤੇ ਰਹਿੰਦਾ ਤੇ ਉਹ ਆਪਣੇ ਥੱਲਿਓਂ ਫਲੋਰ ਦਾ ਤਖਤਾ ਚੱਕ ਕੇ ਤੇ ਥੱਲੇ ਢੇਰ ਜਿਹੜਾ ਲੱਗਿਆ ਹੋਇਆ ਹੱਡੀਆਂ ਦਾ, ਉਹ ਦਿਖਾਉਂਦਾ। ਵੈਸੇ ਤਾਂ ਰੱਬ ਕਿਸੇ ਨੂੰ ਇੱਦਾਂ ਦੀ ਜਗ੍ਹਾ 'ਤੇ ਨਾ ਹੀ ਭੇਜੇ ਰਹਿਣ ਵਾਸਤੇ। ਤੇ ਤੁਸੀਂ ਦੱਸੋ ਵੀ ਤੁਸੀਂ ਇਹੋ ਜਿਹੀ ਜਗ੍ਹਾ 'ਤੇ ਰਹਿਣਾ ਪਸੰਦ ਕਰੋਗੇ ਕਿ ਨਹੀਂ? ਧੰਨਵਾਦ।